ਇੱਕ ਬੇਨਤੀ ਹੋਰ ਕਰਨੀ ਚਾਹੂੰਗਾ। ਇੱਕ ਮੈਂ ਕਹਿ ਦਈਏ ਵੀ ਸਰਕਾਰਾਂ ਤਾਂ ਸਾਡੀਆਂ ਪੰਜਾਬ ਦੀਆਂ ਵੈਰੀ ਬਣੀਆਂ ਹੀ ਬਣੀਆਂ ਨੇ, ਤੇ ਜੋ ਸਾਡੇ ਆਪਣੇ ਆਪ ਦੇ ਖੂਨ ਦੇ ਵਿੱਚੋਂ ਆਪ ਦੇ ਸਿੱਖਾਂ ਦੇ ਮੁੰਡੇ ਕੋਈ ਚਿੱਟੇ ਦਾ ਕੰਮ ਕਰਨ, ਇਹੋ ਜਿਹਾ ਚਿੱਟਾ ਅੱਤਵਾਦ ਹੈ ਜਿਹੜਾ ਬਹੁਤ ਨਾਮੁਰਾਦ ਹੈ, ਸਾਡੇ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਫੈਲਾਇਆ ਜਾਂਦਾ ਹੈ, ਸਾਡੀ ਨੌਜਵਾਨ ਪੀੜ੍ਹੀ ਨੂੰ ਖਤਮ ਕਰਦਾ ਹੈ, ਪੰਜਾਬ ਨੂੰ ਇੱਕ ਨਕਸ਼ੇ ਤੋਂ ਮਿਟਾਉਣਾ ਚਾਹੁੰਦਾ ਹੈ। ਵੀ ਇਹ ਜਿਹੜੇ ਕਿਸੇ ਵੀ ਬੜੇ ਹੱਥਕੰਡੇ ਵਰਤਦੀਆਂ, ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ ਨੇ, ਉਹ ਬੜੇ ਹੱਥਕੰਡੇ ਵਰਤਦੀਆਂ ਨੇ, ਲੜਾਈਆਂ ਦੇ ਵੀ ਕਰਵਾਉਂਦੀਆਂ, ਜ਼ਮੀਨ ਖੋਹਣ ਦੇ ਵੀ ਕਰਦੀਆਂ ਨੇ ਔਰ ਚਿੱਟੇ ਵੀ ਵਿਕਾਉਣ ਦੇ ਕਰਦੀਆਂ ਨੇ ਵੀ ਇਸ ਚਿੱਟੇ ਦੀ ਦਲਦਲ ਦੇ ਵਿੱਚ ਵਾੜ ਕੇ ਨੌਜਵਾਨ ਪੀੜ੍ਹੀ ਨੂੰ ਖਤਮ ਕੀਤਾ ਜਾਵੇ। ਸੋ ਇਸ ਕਰਕੇ ਮੈਂ ਬੇਨਤੀ ਕਰੂੰਗਾ ਵੀ ਜਿਹੜਾ ਚਿੱਟੇ ਵਾਲੇ ਦਾ ਸਾਥ ਦਊਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਇੱਕ ਮੈਂ ਤੁਹਾਨੂੰ ਅੱਜ ਬੇਨਤੀ ਕਰੂੰਗਾ ਵੀ ਇਹ ਆਪਦੀ ਲੜ ਪੱਲੇ ਬੰਨ੍ਹ ਲਿਓ ਵੀ ਇਹ ਚਿੱਟੇ ਦਾ ਤੁਸੀਂ ਸਾਰਾ ਰਲ ਮਿਲ ਕੇ ਪਿੰਡ ਇਹ ਬੰਦ ਕਰੋ। ਤੇ ਜੇ ਕੋਈ ਕਿਸੇ ਨੂੰ ਕੋਈ ਧਮਕਾਉਂਦਾ, ਡਰਾਉਂਦਾ ਹੈ, ਅਸੀਂ ਪਿੰਡ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਅਸੀਂ ਪਿੰਡ ਦਾ ਸਾਥ ਦੇਵਾਂਗੇ, ਅਸੀਂ ਚਿੱਟਾ ਬੰਦ ਕਰਾਵਾਂਗੇ। ਜੇ ਕੱਲ੍ਹ ਨੂੰ ਕੋਈ ਪਿੰਡ ਚਿੱਟੇ ਦਾ ਵਿਰੋਧ ਕਰਦਾ ਹੈ, ਜੇ ਕੋਈ ਉਸ ਤੇ ਬੰਦਾ ਕੋਈ ਗਰਮੀ ਸਰਦੀ ਦਿਖਾਉਂਦਾ ਜਾਂ ਕੋਈ ਗੱਲਬਾਤ ਕਰਦਾ ਹੈ, ਤਾਂ ਉਹਨੂੰ ਬਖਸ਼ਿਆ ਨਹੀਂ ਜਾਊਗਾ, ਚਿੱਟੇ ਦਾ ਸਾਥ ਨਹੀਂ ਦਊਗਾ। ਇਸ ਕਰਕੇ ਜੈਕਾਰਾ ਛੱਡ ਕੇ ਸਾਨੂੰ ਦੱਸੋ ਵੀ ਸਾਰੇ ਸਹਿਮਤ ਹੋ ਇਸ ਤੇ ਚਿੱਟਾ ਬੰਦ ਕਰਾਉਣ ਤੇ? ਹੱਥ ਖੜੇ ਕਰਕੇ ਦੱਸੋ ਸਾਰੇ। ਸਾਰੇ ਸਹਿਮਤ ਹੋ ਵੀ? ਛੱਡੋ ਜੈਕਾਰਾ।
ਸਾਰੇ ਜਾਵੇ ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।